ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਿਤੌੜਗੜ੍ਹ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਘਰ ਦੇ ਪਸ਼ੂ ਆ ਜਿਹੜੇ ਵੀਰ ਜੀ ਹੁਣਾਂ ਦੇ ਦੋ, ਅੱਜ ਤੁਹਾਨੂੰ ਵੀਰ ਜੀ ਹੁਣਾਂ ਜਿਹੜੇ ਵਿਕਾਊ ਕੀਤੇ ਤੇ ਦੋ ਗਾਵਾਂ ਤੁਹਾਨੂੰ ਵਿਖਾਉਣੀਆਂ ਵਾ। ਇੱਕ ਆ ਤੋਕੜ ਜਰਸੀ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਗੱਬਣ ਜਰਸੀ ਕ੍ਰੋਸ ਵੈੜ ਤਿਆਰ ਹੀ ਆ, ਜਿਹੜਾ ਥੋੜਾ ਟਾਈਮ ਇਹਨੇ ਖੜਨਾ ਸੂਣ ਚ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਨਾਮ ਦੱਸ ਦੇ ਕਰੀਏ ਆਪਣਾ।
ਨਾਮ ਆਪਣਾ ਪ੍ਰਭ ਤੇ ਪਿੰਡ ਚਿਤੌੜਗੜ੍ਹ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ।
ਤੇ ਫਤਿਹਗੜ੍ਹ ਚੂੜੀਆਂ ਬਿਲਕੁਲ ਨਾਲ ਹੀ ਹੈ ਹਨਾ ਆਪਣਾ, ਫਤਿਹਗੜ੍ਹ ਚੂੜੀਆਂ ਦੇ ਬਿਲਕੁਲ ਵਿੱਚ ਹੀ ਆ ਜਾਂਦਾ ਇੱਕ ਹਿਸਾਬ ਦਾ, ਇੱਥੇ ਇੱਕ ਕਿਲੋਮੀਟਰ ਹੀ ਫਤਿਹਗੜ੍ਹ ਚੂੜੀਆਂ ਜਿਹੜਾ।
ਹਾਂਜੀ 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 ਹਾਂਜੀ।
ਤੇ ਫੋਨ ਨੰਬਰ ਵੀ ਬੋਲਦੇ ਕਰੀ।
ਪੰਜਾਸੀ ਬਿਆਸੀ ਛੇ ਇਕਤਾਲੀ ਅੜਤਾਲੀ ਸੱਤ ਸੋਲਾਂ।
ਠੀਕ ਹੈ। ਤੇ ਦੋ ਗਾਵਾਂ ਫਿਰ ਆਪਾਂ ਵਿਕਾਊ ਕੀਤੀਆਂ ਹਨਾ, ਘਰ ਦੇ ਪਸ਼ੂ ਆਪਣੇ?
ਹਾਂਜੀ ਹਾਂਜੀ ਹਾਂਜੀ, ਘਰ ਦੇ ਕੋਈ ਵਪਾਰ।
ਇਹ ਕਿਉਂ ਵੇਚ ਦੇਣੀਆਂ ਜੀ?
ਇਹ ਆਪਣਾ ਬਾਹਰ ਦਾ ਪ੍ਰੋਗਰਾਮ ਬਣ ਗਿਆ, ਤਾਂ ਕਰਕੇ ਦੇ ਦਈਏ, ਮਗਰ ਫਿਰ ਸਾਂਭ ਵਾਲਾ ਹੈ ਨਹੀਂ ਕੋਈ ਮਗਰ।
ਅੱਛਾ ਅੱਛਾ ਅੱਛਾ, ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਪਹਿਲਾਂ ਇੱਥੋਂ ਹੀ ਕਰ ਲਈਏ ਜੀ। ਤੇ ਕਿੰਨਵਾਂ ਸੂਆ ਸੂਣਾ ਜੀ ਇਹਨੇ,
ਇਹਨੇ ਦੂਸਰਾ ਸੂਆ ਸੂਣਾ ਜੀ।
ਤੇ ਕਿੰਨਾ ਕੁ ਦੁੱਧ ਪਹਿਲੇ ਸੂਏ ਚ ਹੋਇਆ ਜੀ ਇਹਦੇ ਕੋਲ?
ਇਹ ਪੰਦਰਾਂ ਲੀਟਰ ਇਹਨੇ ਭਰਿਆ ਜੇ ਦੁੱਧ।
ਅੱਛਾ, ਪੰਦਰਾਂ ਕੁ ਲੀਟਰ ਦੁੱਧ ਇਹਨਾਂ ਜਿਹੜਾ ਵਾ ਪਹਿਲੇ ਸੂਏ ਚ ਆਇਆ ਵਾ। ਤੇ ਐਤਕੀ ਕਿੰਨਾ ਕੁ ਕਰੀ ਜਾਊਗੀ?
ਹਾਂਜੀ, ਐਤਕੀ ਕੋਈ ਸੋਲਾਂ ਸਤਾਰਾਂ ਭਰਨਾ ਚਾਹੀਦਾ, ਅਠਾਰਾਂ, ਕੋਈ ਸੇਵਾ ਦੀ ਗੱਲ ਹੈ, ਜੋ ਸੇਵਾ ਦੀ।
ਹਾਂਜੀ ਹਾਂਜੀ। ਤੇ ਅਜੇ ਕਿੰਨਾ ਕੁ ਲੱਗ ਜੂ ਟਾਈਮ?
ਟਾਈਮ ਕੋਈ ਇੱਕ ਦੋ ਦਿਨ ਲੈ ਜੂਗੀ, ਤਿੰਨ ਦਿਨ ਲੈ ਜੂਗੀ, ਚਾਰ ਦਿਨ।
ਅੱਛਾ, ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ,
ਬਾਕੀ ਇਹ ਕਿ ਜੇ ਦੋ ਚਾਰ ਦਿਨ ਇਹਨੇ ਲੈ ਜਾਣੇ ਆ, ਜਿਹਨੇ ਭਰਨਾ ਵਾ ਥੱਲਿਆਂ ਜੇ ਵੱਟ ਵੁੱਟ ਕਾਫੀ ਆ ਹਵਾਨੇ 'ਚ। ਬਾਕੀ ਬਾਰ ਬਾਰ ਵੀਰ ਜੀ ਹੁਣਾਂ ਦਾ ਘਰ ਆ ਤੇ ਇੱਥੇ ਆਵਾਜਾਈ ਜਿਹੜੀ ਘੱਟ ਹੀ ਆ। ਅੱਜ ਲੈ ਆਓ ਘੁਮਾ ਕੇ ਇੱਧਰ। ਕਈ ਵਾਰੀ ਪਸ਼ੂ ਜਿਹੜਾ ਫਿਰ ਬਾਹਰਲੇ ਬੰਦੇ ਤੋਂ ਜਿਹੜਾ ਡਰ ਵੀ ਜਾਂਦਾ ਵਾ। ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਦੀ ਚੰਗੀ ਆ, ਸਾਂਭੀ ਸੁੰਭੀ ਚੰਗੀ ਆ। ਇੱਕ ਵਾਰੀ ਥੋੜ੍ਹੀ ਜਿਹੀ ਸਿੱਧੀ ਤੋਰ ਦਿਓ ਉੱਧਰ ਨੂੰ, ਥੋੜ੍ਹਾ ਹਵਾਨਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਇਹ ਆ ਵੀ ਅਜੇ ਭਰਨੀ ਚੰਗੀ ਆ ਥੱਲਿਆਂ। ਅੱਜ ਲੈ ਆਓ,
ਬਹਾਨਾ ਦਿਖਾ ਦੂੰਗੀ।
ਲੈ ਜਾਓ ਲੈ ਜਾਓ ਬੰਦ। ਹਾਂ ਦੇਖ ਸਕਦੇ ਗਾਂ ਨਾ ਵੀ ਚੰਗੀ ਭਰਨ ਦੀ ਆ ਤੇ ਬਿਲਕੁਲ ਫਿਕਸ ਜਿਹਾ ਹਵਾਨਾ ਜਿਹੜਾ ਇਹਨੇ ਤਿਆਰ ਕਰਨਾ। ਆਹ ਦੇਖ ਸਕਦੇ ਹਵਾਨਾ ਜਿਹੜਾ ਅਜੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ। ਤੇ ਉਸ ਤਰ੍ਹਾਂ ਵੀਰ ਜੀ ਘਰ ਦੀ ਵੱਛੀ ਪਾਲੀ ਫਿਰ?
ਹਾਂਜੀ, ਘਰ ਦੀ ਪਾਲੀ।
ਠੀਕ ਹੈ। ਤੇ ਇਹਦਾ ਮੁੱਲ ਫਿਰ ਕਿੰਨਾ ਰੱਖਣਾ ਜੀ?
ਮੁੱਲ ਇਹਦਾ ਇਹ ਬਵ- ਪਚਵੰਜਾ ਪਚਵੰਜਾ ਕਰੀਏ, ਛਪੰਜਾ ਕਰੀਏ, ਬਵੰਜਾ ਹਜ਼ਾਰ ਦੇ ਕਰਦੇ ਹਾਂ।
ਅੱਛਾ, ਬਵੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ।
ਮੌਕੇ ਤੇ ਕਰ ਦੋਗੇ ਮਾਨਤਨ?
ਹਾਂਜੀ ਹਾਂਜੀ ਕਰਦੇ ਹਾਂ।
ਇਹ ਆ ਕਿ ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਤੁਹਾਡਾ ਵੀ ਜਿਹੜਾ ਕਿਹੜਾ ਕਿ ਰੋਜ਼ ਦਾ ਵੇਚਣ ਖਰੀਦਣ ਦਾ ਕੰਮ ਆ, ਕੋਈ ਵੀਰ ਫੋਨ ਲਾਵੇ ਆਪੇ ਮੌਕੇ ਤੇ ਫਿਰ ਸੌਦਾ ਹੋ ਜਾਊ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਉਹ ਮਾਂ ਤਾਂ ਕਰਦਾ, ਕੋਈ ਵੀ ਫੋਨ ਲਾਵੇ।
ਫੋਨ ਲਾਵੇ, ਤੁਸੀਂ ਹੁਣ ਜੇ ਵੀਡੀਓ ਪਾਉਂਦੇ ਤੇ ਵੇਚਣ ਲਈ ਪਾਉਂਦੇ ਜੇ, ਤੇ ਬਾਕੀ ਕੋਈ ਵੈਟ ਦੇ ਹਿਸਾਬ ਨਾਲ ਕੋਈ ਮੁੱਲ ਲਾਵੇ ਤੇ ਸੌਦਾ ਤੇ ਆਪੇ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਕੋਈ ਦੇ ਦਾਂਗੇ।
ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਚੰਗੇ ਗੈਪ ਤੇ ਆ। ਬਾਕੀ ਅਜੇ ਇਹ ਹੈ ਕਿ ਭਰਨੀ ਅਜੇ ਚੰਗੀ ਹੈ। ਤੇ ਹੁਣ ਇੱਕ ਜਿਹੜੀ ਆ ਤੋਕੜ ਆ ਜਰਸੀ, ਪਰ ਰਾਜੀ ਰੂਜੀ ਪੂਰੀ ਆ ਜਿਹੜੀ ਇਹ ਪੰਜਾਬ ਵਾਲੀ ਜਰਸੀ ਆ। ਤੇ ਇਹਦੇ ਕੋਲ ਦੁੱਧ ਕਿੰਨਾ ਵੀਰ ਜੀ?
ਵੀਰ ਜੀ ਕੋਲ ਚਾਰ ਲੀਟਰ ਹੈਗਾ ਦੁੱਧ।
ਤੇ ਗਾਂ ਗੱਭਣ ਹੋਈ ਜੇ ਕਿ ਨਹੀਂ?
ਹਾਂਜੀ, ਇਹ ਟੀਕਾ ਭਰਿਆ ਹੈ, ਪਰ ਇਹ ਗੱਲ ਦੀ ਅਸੀਂ ਗਰੰਟੀ ਨਹੀਂ ਦਿੰਦੇ ਹੈਗੇ।
ਅੱਛਾ, ਤੇ ਇਹਨੇ ਸੱਜਰ ਨੇ ਕਿੰਨਾ ਕੁ ਦੁੱਧ ਚਵਾਇਆ ਜੇ?
ਮਹੀਨਾ ਹੋ ਗਿਆ ਹੈ। ਇਹਨੇ ਕੋਈ ਪੰਦਰਾਂ ਲੀਟਰ ਭਰਿਆ ਦੁੱਧ।
ਤੋਰੋ ਹਾਂ ਫਿਰ ਇਹਨਾਂ ਨੂੰ। ਇਹਦੇ ਕੋਲ ਦੁੱਧ ਜਿਹੜਾ ਚਾਰ ਕਿਲੋ ਦੱਸਦੇ ਆ। ਬਾਕੀ ਇਹ ਆ ਵੀ ਉਤਰਾ ਰਾਜੀ ਰੂਜੀ ਪੂਰੀ ਆ, ਘਰ ਚੋਣ ਵਾਸਤੇ ਚਲੋ ਠੀਕ ਹੈ, ਚਾਹ ਪਾਣੀ ਲਈ ਜਿੰਨੇ ਖੜਨੀ। ਅੱਜ ਲੈ ਆਇਓ। ਹਾਂ, ਇਹਦਾ ਵੀ ਹਵਾਨਾ ਦੇਖ ਸਕਦੇ ਲਾਗੇ ਤੋਂ, ਤੇ ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਤੇ ਇਹਦਾ ਵੀਰ ਜੀ ਫਿਰ ਮੁੱਲ ਕਿੰਨਾ ਕੁ ਰੱਖਣਾ ਆਪਾਂ?
ਇਹਦਾ ਚੌਦਾਂ ਹਜ਼ਾਰ ਰੁਪਇਆ ਕਰਦੇ, ਤੇਰਾਂ ਕੁ ਦੇ ਦੇ ਦਾਂਗੇ।
ਤੇਰਾਂ ਹਜ਼ਾਰ ਦੀ ਦੇ ਦੋਗੇ।
ਹਾਂਜੀ।
ਚਲੋ ਬਾਕੀ ਕੋਈ ਫੋਨ ਲਾਵੇ ਤੇ ਆਪੇ
ਹਾਂਜੀ, ਕੋਈ ਫੋਨ ਲਾਵੇ ਮਾਨਤਾਨ ਜ਼ਰੂਰ ਕਰਾਂਗੇ।
ਖੁੱਲਾ ਕਰ ਦੋਗੇ ਦੋਵਾਂ ਚੋਂ ਨਾ ਮੈਂ।
ਹਾਂਜੀ, ਜੇ ਕੋਈ ਜੋੜਾ ਲੈ ਜਾਊਗਾ ਹੋਰ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਠੀਕ ਹੈ।
ਬਾਕੀ ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈ ਦੀ ਆਪਣੀ ਚਵਾਈ ਕਰਕੇ ਖੜੋ। ਬਾਕੀ ਕਦੇ ਕੋਈ ਵੀਰ ਫੋਨ ਲਾਵੇ, ਮਾਨਤਾਨ ਜਿਹੜਾ ਮੌਕੇ ਤੇ ਜਿਹੜਾ ਹੋ ਜਾਊਗਾ।